ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਹੋਰ ਜੀ ਠੀਕ ਠਾਕ ਹੋ ਸਾਰੇ? ਵਧੀਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ Avneet Vlogs ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵਲੌਗ ਨੂੰ ਤੁਸੀਂ ਪੂਰਾ ਵੇਖਿਓ ਦੋਸਤੋ, ਚੈਨਲ ਨੂੰ ਫੋਲੋ ਕਰ ਲਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਹੋਰ ਠੀਕ ਹੋ ਜੀ? ਜੀ ਤੇ ਕਰਮਜੀਤ ਕੱਟੀ ਜਾਂਦੀ ਹੈ ਹਰੇ ਗੰਢੇ। ਹਾਂਜੀ ਕਰਮਜੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੈ ਜੀ? ਤੇ ਮੈਂ ਬਣਾਉਣ ਲੱਗੀ ਹਾਂ ਅੱਜ ਹਰੇ ਗੰਢਿਆਂ ਦੀ ਚਟਨੀ, ਜਿਹੜੇ ਆ ਭੁੱਖਾਂ ਵਾਲੇ ਹੁੰਦੇ ਆ ਨਾ। ਰੋਟੀ ਤਾਂ ਬਣਾ ਲਈ ਸੀਗੀ, ਰੋਟੀ ਬਣਾ ਕੇ ਤੇ ਮੈਂ ਆਲੂ ਗੋਭੀ ਦੀ ਸਬਜ਼ੀ ਨੂੰ ਲਾ ਕੇ ਹਟੀ ਹਾਂ ਤੜਕਾ, ਤੇ ਮੈਂ ਕਿਹਾ ਚੱਲ ਹੁਣ ਚਟਨੀ ਵੀ ਬਣਾ ਲਈਏ। ਤੇ ਹਰੇ ਗੰਢੇ ਤੇ ਟਮਾਟਰ ਤੇ ਅਦਰਕ ਤੇ ਆਪਾਂ ਲਸਣ ਪਾਵਾਂਗੇ, ਇਹਨਾਂ ਦੀ ਚਟਨੀ ਵਧੀਆ ਬਣਦੀ ਆ। ਇਹਨਾਂ ਦੇ ਨਾਲ ਚਟਨੀ ਵਧੀਆ ਸਵਾਦ ਲੱਗਦੀ ਹੈਗੀ ਆ, ਸਬਜ਼ੀ ਨਾਲੋਂ ਨਾ ਚਟਨੀ ਸਵਾਦ ਲੱਗਦੀ ਹੈਗੀ ਆ। ਤੇ ਕੁੜੀ ਗਈ ਆ ਸਕੂਲ ਤੇ ਮੁੰਡੇ ਦਾ ਅੱਜ ਪੇਪਰ ਹੈ ਨਹੀਂ ਸੀਗਾ ਤੇ ਕੁੜੀ ਦਾ ਪੇਪਰ ਸੀਗਾ।
ਅੱਜ ਲਾਸਟ ਹੀ ਪੇਪਰ ਵੀ ਇਹਦਾ।
ਹਾਂ, ਪੰਜਵੀਂ ਕਲਾਸ ਦੇ ਪੇਪਰ ਦੇਈ ਜਾਂਦੀ ਆ ਉਹ, ਇਹ ਲਾਸਟ ਹੀ ਸੀਗਾ ਪੇਪਰ ਅੱਜ। ਤੇ ਹੁਣ ਵੈਸੇ ਹੋਲੀ ਦਾ ਚਾਅ ਬਹੁਤ ਆ, ਅੱਜ ਤੜਕੇ ਲੱਗ ਗਈ ਆ ਹੋਲੀ ਆ, ਪਰ ਅੱਜ ਹੋਲੀ ਖੇਡਣ ਵਾਲੀ ਨਹੀਂ, ਅੱਜ ਹੈਗੀ ਆ ਹੋਲੀ ਪੂਜਣ ਵਾਲੀ, ਕੱਲ੍ਹ ਨੂੰ ਹੈਗੀ ਆ ਖੇਡਣ ਵਾਲੀ। ਤੇ ਮੈਂ ਵੀ ਅੱਜ ਜਾਣਾ ਬਾਬਾ ਜੀ ਦੀ ਜੰਡ ਤੇ ਮੱਥਾ ਟੇਕਣ। ਫਿਰ ਸਾਰਾ ਕੰਮ ਕੁੰਮ ਕਰਕੇ ਨਾ ਤੇ ਮੁੜ ਕੇ ਬਣਾਉਂਗੀ ਮੈਂ ਕੜਾਹੀਆਂ, ਉਸ ਤੋਂ ਬਾਅਦ ਫਿਰ ਮੱਥਾ ਟੇਕ ਕੇ ਆਵਾਂਗੇ। ਤੇ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਹੈ? ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ। ਹਾਂਜੀ, ਪਿਆਜ਼ ਟਮਾਟਰ ਵਗੈਰਾ ਤਾਂ ਮੈਂ ਸਾਰਾ ਕੁਝ ਚੀਰ ਲਿਆ ਤੇ ਵਧੀਆ ਜਿਹੇ ਆਪਾਂ ਧੋ ਵੀ ਲਿਆ ਨਾ। ਤੇ ਅੱਜ ਮੈਂ ਕੁੰਡੇ 'ਚ ਨਹੀਂ ਚਟਨੀ ਬਣਾਉਂਦੀ, ਮੈਂ ਬਣਾਉਂਗੀ ਅੱਜ ਮਿਕਸੀ ਵਾਲੇ ਜੱਗ ਦੇ ਵਿੱਚ, ਕਿਉਂਕਿ ਅੱਜ ਥੋੜ੍ਹਾ ਨਾ ਮੈਂ ਲੇਟ ਹੋ ਗਈ ਕੰਮਾਂ ਤੋਂ, ਕਿਉਂਕਿ ਟਾਈਮ ਵੀ ਸਵਾ ਨੌ ਦਾ ਹੋ ਗਿਆ। ਤੇ ਹੁਣ ਮੈਂ ਕਿਹਾ ਚਲੋ ਫਟਾਫਟ ਮਿਕਸੀ ਵਾਲੇ ਜੱਗ 'ਚ ਬਣਾ ਲੈਂਦੇ ਹਾਂ ਚਟਨੀ, ਫਿਰ ਮਿੰਟ 'ਚ ਹੀ ਬਣ ਜੂਗੀ। ਤੇ
ਇਹ ਜਿਹੜਾ ਮਿੰਟ ਹੀ ਵੱਜਦਾ ਨਾ, ਇਹਦੇ ਵਿੱਚ ਤਾਂ ਮਿੰਟ ਹੀ ਵੱਜਦਾ ਚਟਨੀ ਬਣਾਉਣ ਨੂੰ।
ਹਾਂ, ਤੇ ਫਿਰ ਇਹਦੇ 'ਚ ਤਾਂ ਮਿੰਟ ਹੀ ਲੱਗਦਾ ਹੈਗਾ, ਤਾਂ ਕਰਕੇ। ਤੇ ਪਾ ਦਾਂਗੇ ਨਮਕ ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ। ਮੈਂ ਹਰੀਆਂ ਮਿਰਚਾਂ ਪਾਈਆਂ ਆ ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਆਪਾਂ ਪੀਸੀਆਂ ਲਾਲ ਮਿਰਚਾਂ। ਬਸ ਹੁਣ ਫਟਾਫਟ ਚਟਨੀ ਬਣਾ ਲਾਂਗੇ, ਉਸ ਤੋਂ ਬਾਅਦ ਕੰਮ ਕੁਮ ਕਰਕੇ ਤੇ ਖਾ ਲਾਂਗੇ ਰੋਟੀ। ਪਾਣੀ ਨਹੀਂ ਪਾਉਂਦੇ ਕਿਉਂਕਿ ਪਿਆਜ਼ ਵਿੱਚ ਟਮਾਟਰ ਵਿੱਚ ਪਾਣੀ ਬਾਹਲਾ ਹੁੰਦਾ ਹੈਗਾ। ਆਹ ਲੱਗਾ ਤੈਨੂੰ ਪਲੱਗ ਫਰਿੱਜ ਦਾ ਕਿ ਲੱਗਿਆ ਪਿਆ?
ਉਹ ਕੱਢ ਦੇ ਫਰਿੱਜ ਵਾਲਾ, ਹਾਂ ਫਰਿੱਜ ਵਾਲਾ ਪਲੱਗ ਕੱਢ ਦੇ ਤੇ ਲਾ ਦੇ ਮਿਕਸੀ ਵਾਲਾ। ਇਹਦੇ ਨਾ ਉਹ ਜਿਹੜਾ ਤਿੰਨ ਪਿੰਨਾਂ ਵਾਲਾ ਨਹੀਂ ਹੁੰਦਾ ਗਾ, ਉਹ ਟੁੱਟਿਆ ਪਿਆ, ਉਹ ਨਾ ਕਰੰਟ ਮਾਰਦਾ।
ਹੋਰ ਉਹ ਲਾਉਣਾ, ਉਹ ਨਵਾਂ ਲਾਉਣਾ, ਸਹੀ ਗੱਲ।
ਵੈਸੇ ਤਾਂ ਅਭੀ ਨੇ ਚੇਪੀ ਲਾ ਦੀ ਉਹਦੀ।
ਹਾਂ
ਦੋਸਤੋ ਮਿਕਸੀ ਸਟਾਰਟ ਕਰ ਲਈ, ਹੁਣ ਬਣਾਊਗੀ ਚਟਨੀ ਇਹ।
ਦੇ
ਚਟਨੀ ਤਾਂ ਵੇ ਦੋਸਤੋ ਕੁੰਡੇ ਵਾਲੀ ਸਵਾਦ ਲੱਗਦੀ ਹੈ, ਜਾਂ ਕਾਹਲੀ ਹੋਵੇ ਤਾਂ ਫਿਰ ਆਪਾਂ ਬਣਾ ਸਕਦੇ ਹਾਂ। ਜਿਹੜੀ ਕੁੰਡੇ ਦੇ ਵਿੱਚ ਕੁੱਟ ਕੇ ਖਾਂਦੇ ਨਾ, ਉਹਦਾ ਨਜ਼ਾਰਾ ਵੱਖਰਾ ਹੀ ਹੁੰਦਾ।
ਬਣ ਗਈ।
ਇਹ ਤਾਂ ਦਲੀਆ ਮੇਸ ਕਰ ਦੂਗੀ ਕਰਤਾ। ਚੱਲ ਕੋਈ ਨਹੀਂ, ਵਧੀਆ ਲੱਗਦੀ ਵੈਸੇ ਨਾ।
ਨਹੀਂ, ਪਤਾ ਕੀ ਗੱਲ ਆ ਵੀ ਟਾਈਮ ਘੱਟ ਹੋਵੇ ਤਾਂ ਫਿਰ ਮਿਕਸੀ ਦੇ ਵਿੱਚ ਬਣਾ ਲਓ, ਤੇ ਨਹੀਂ ਸਵਾਦ ਤਾਂ ਵੈਸੇ ਕੁੰਡੇ ਦੇ ਵਿੱਚ ਹੀ ਸਬਜ਼ੀ ਦਾ ਜਦੋਂ ਆਪਾਂ ਚਟਨੀ ਕੁੱਟਦੇ ਹਾਂ ਨਾ ਕੁੰਡੇ ਦੇ ਵਿੱਚ ਸਾਬਤ ਮਿਰਚਾਂ ਨਾਲ, ਹਨਾ, ਸਾਬਤ ਮਿਰਚਾਂ ਦੀ ਚਟਨੀ ਬਹੁਤ ਸਵਾਦ ਬਣਦੀ ਹੈ।
ਹਾਂ,
ਤੇ ਪਹਿਲਾਂ ਤਾਂ ਜਿਹੜੇ ਪਹਿਲਾਂ ਦੇ ਲੋਕ ਹੁੰਦੇ ਸੀ ਨਾ, ਉਹ ਕੁੰਡਿਆਂ ਦੇ ਵਿੱਚ ਹੀ ਕੁੱਟਦੇ ਸੀ। ਫਿਰ ਤੁਹਾਨੂੰ ਪਤਾ ਹੀ ਆ ਹੁਣ ਸਮੇਂ ਸਮੇਂ ਦੇ ਨਾਲ ਸਾਰੀਆਂ ਚੀਜ਼ਾਂ ਬਦਲਦੀਆਂ ਜਾਂਦੀਆਂ। ਹੁਣ ਆਪਾਂ ਜ਼ਿਆਦਾ ਪੇਸਟ ਜਿਹਾ ਨਹੀਂ ਬਣਾਇਆਗਾ, ਦਰਦਰੀ ਜਿਹੀ ਕੁੱਟੀ ਹੈਗੀ ਆ।
ਸਭ ਕੁਝ ਚੇਂਜ ਹੋ ਜਾਂਦਾ। ਹਾਂ, ਵਧੀਆ ਕੁੱਟੀ ਆ, ਦਰਦਰੀ ਹੋਣੀ ਚਾਹੀਦੀ ਜਿਵੇਂ ਕੁੰਡੇ ਵਿੱਚ ਹੁੰਦੀ ਆ।
ਹਾਂ, ਜਿਵੇਂ ਆਪਾਂ ਕੁੰਡੇ ਦੇ ਵਿੱਚ ਕੁੱਟੀ ਆ।
ਹਾਂਜੀ ਦੋਸਤੋ, ਦੁਪਹਿਰ ਦਾ ਸਮਾਂ ਹੋ ਚੁੱਕਿਆ, ਟਾਈਮ ਹੋ ਗਿਆ ਤਿੰਨ ਵੱਜ ਕੇ ਪੰਜ ਮਿੰਟ ਜੀ, ਤੇ ਇੱਧਰ ਕੜਾਈ ਇੱਧਰ ਕੜਾਹੀਆਂ ਦੀ ਤਿਆਰੀ ਹੋ ਰਹੀ ਆ। ਹਾਂਜੀ, ਇੱਧਰ ਆਪਾਂ ਰਸੋਈ ਦੇ ਵਿੱਚ ਆ ਗਏ ਆ ਤੇ ਕਰਮਜੀਤ ਬਣਾਈ ਜਾਂਦੀ ਆ। ਕੀ ਬਣਾਈ ਜਾਂਦੇ ਕਰਮਜੀਤ?
ਕੜਾਹੀਆਂ ਬਾਬੇ ਦੇ ਜੰਡ ਜੰਡ ਤੇ ਜਾਣ ਵਾਸਤੇ ਕੜਾਹੀਆਂ, ਤੇ ਆਹ ਮੈਂ ਚੌਲਾਂ ਦੀ ਕੜਾਹੀ ਬਣਾਈ ਜਾਂਦੀ ਆ, ਤੇ ਇੱਧਰ ਮਾਤਾ ਦੀ ਆਪਾਂ ਕੜਾਹੀ ਬਣਾਈ ਜਾਂਦੇ ਹੈਗੇ ਆ।
ਇੱਧਰ ਚੌਲਾਂ ਦੀ ਕੜਾਹੀ ਬਣੀ ਜਾਂਦੀ ਹੈ ਜੀ। ਇੱਧਰ
ਸਾਰਾ ਘਰ ਦਾ ਕੰਮ ਕੁੰਮ ਕਰਕੇ ਨਾ, ਨਹਾ ਕੇ ਤੇ ਰੋਟੀ ਰੂਟੀ ਖਾ ਕੇ, ਤੇ ਮੈਂ ਕਿਹਾ ਚੱਲ ਹੁਣ ਆਪਾਂ ਕੜਾਹੀਆਂ ਬਣਾ, ਫਿਰ ਟਾਈਮ ਤੇ ਜੰਡ ਤੇ ਮੱਥਾ ਟੇਕ ਆਵਾਂਗੇ। ਤੇ ਚਾਹ ਬਣਾ ਲਈ ਸੀਗੀ।
ਤੇ ਜਿਹੜੇ ਬੱਚੇ ਨਾ, ਜਿਹੜੀ ਮੇਰੀ ਬੇਟੀ ਆ, ਉਹ ਵੇਲਾ ਹੋਲੀ ਕੱਲ੍ਹ ਨੂੰ ਆ ਨਾ, ਹੋਲੀ ਕੱਲ੍ਹ ਨੂੰ ਆ ਨਾ ਕਰਮਜੀਤ?
ਕੱਲ੍ਹ ਨੂੰ ਹੀ ਆ।
ਤੇ ਵੇਲਾ ਦੋ ਦਿਨ ਹੋ ਗਏ ਪਹਿਲਾਂ ਹੀ ਕਹੀ ਜਾਂਦੇ ਮੈਂ ਪਿਚਕਾਰੀ ਲੈ ਕੇ ਆਉਣੀ। ਜਿਹੜਾ ਬੱਚਾ ਨਾ, ਬੱਚਿਆਂ ਦੇ ਵਿੱਚ ਵੀ ਵਧੀਆ ਵੀ ਲੱਗਦਾ ਵੇਖ ਕੇ।
ਵੈਸੇ ਮੈਂ ਤਾਂ ਦੇਖਿਆ ਜਾਵੇ ਨਾ ਤੇ ਸੁੱਕੇ ਰੰਗਾਂ ਨਾਲ ਹੋਲੀ ਖੇਡਣ ਵਾਲੀ ਹੈਗੀ ਆ, ਕਿਉਂਕਿ ਹੁਣ ਥੋੜ੍ਹੀ ਬਹੁਤਾ ਵੀ ਮੌਸਮ ਵੀ ਠੰਡਾ ਹੀ, ਕੋਈ ਇੰਨਾ ਹਜੇ ਗਰਮੀ ਵਾਲਾ ਤਾਂ ਆਇਆ ਨਹੀਂਗਾ। ਤੇ ਦੇਖਦੇ ਹਾਂ ਹੁਣ ਜੇ ਜ਼ਿਆਦਾ ਜਿੱਦ ਕੀਤੀ ਤਾਂ ਪਿਚਕਾਰੀ ਲਿਆ ਦਾਂਗੇ, ਨਹੀਂ ਵੈਸੇ ਅਸੀਂ ਤਾਂ ਇਹੀ ਆਖਿਆ ਬੱਚਿਆਂ ਨੂੰ ਵੀ ਸੁੱਕੇ ਰੰਗਾਂ ਨਾਲ ਖੇਡੋ, ਹੋਲੀ ਸੁੱਕੇ ਰੰਗਾਂ ਨਾਲ ਹੀ ਖੇਡੀ ਜਾਂਦੀ ਹੈ, ਕਿਉਂਕਿ ਉਹ ਫਿਰ ਵਧੀਆ ਛੇਤੀ ਲਹਿ ਜਾਂਦਾ ਰੰਗ।
ਹੂੰ, ਜੇ ਤਾਂ ਕਰੀ ਜਾਂਦੀ ਆ, ਕਹਿੰਦੀ ਮੈਂ ਤਾਂ ਲੈ ਕੇ, ਫਿਰ ਕਹਿੰਦੀ ਮੈਂ ਛੋਟੀ ਲੈ ਲੂੰਗੀ ਪਿਚਕਾਰੀ।
ਹੈ ਨਾ, ਫਿਰ ਹੁਣ ਥੋੜ੍ਹੀ ਸਰਦ ਮੌਸਮ ਵੀ ਠੰਡਾ ਹੈਗਾ ਉਹਨਾਂ ਹੈ ਨਾ, ਬੱਚੇ ਤੈਨੂੰ ਪਤਾ ਹੀ ਠੰਡੇ ਠੰਡੇ ਪਾਣੀ ਉੱਤੇ ਪਾਉਣ ਲੱਗ ਜਾਂਦੇ ਤੇ ਮੁੜ ਕੇ ਬਿਮਾਰ ਹੋ ਜਾਂਦੇ ਆ।
ਮੌਸਮ ਠੰਡਾ ਨਾ, ਬਿਮਾਰ ਹੋਣ ਵਾਲਾ ਕੰਮ ਆ।
ਜੀ ਕੜਾਹੀਆਂ ਮੈਂ ਕਰ ਲਈਆਂ ਸੀਗੀਆਂ ਤੇ ਕੜਾਹੀਆਂ ਕਰਕੇ ਤੇ ਮੈਂ ਧੂਪ ਵੀ ਪਾਤੀ ਹੈਗੀ ਆ, ਤੁਹਾਨੂੰ ਦਿਖਾਉਣੀ ਮੈਂ ਕਿੱਥੇ ਧੂਪ ਪਾਈ ਸੀਗੀ। ਹਾਂਜੀ, ਤੇ ਫਿਰ ਮੈਂ ਭਾਂਡੇ ਭੁੰਡੇ ਵੀ ਮਾਂਜ ਲਏ ਹੈਗੇ ਆ, ਤੇ ਹਜੇ ਦੇਖੋ ਕੱਪੜੇ ਕਿੰਨੇ ਪਏ ਹੈਗੇ ਆ, ਸਾਰੇ ਇਹ ਲਾਹੁਣ ਵਾਲੇ ਪਏ ਹੈਗੇ ਆ। ਤੇ ਬਾਬਾ ਜੀ ਦੀ ਧੂਫ ਮੈਂ ਇੱਥੇ ਪਾਈ ਸੀਗੀ, ਇੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੈਗੀ ਹੈ। ਤੇ ਜੋਤਾਂ ਪਹਿਲਾਂ ਉੱਪਰ ਪਈਆਂ ਸੀਗੀਆਂ, ਫਿਰ ਧੂਫ ਹੁਣ ਆਪਾਂ ਥੱਲੇ ਪਾਤੀ ਤੇ ਜੋਤਾਂ ਆਪਾਂ ਥੱਲੇ ਲਾਤੀਆਂ। ਹੁਣ ਜਦੋਂ ਜੋਤਾਂ ਬੁੱਝ ਗਈਆਂ, ਉਸ ਤੋਂ ਬਾਅਦ ਆਪਾਂ ਉੱਪਰ ਰੱਖ ਦਾਂਗੇ ਜੋਤਾਂ। ਇੱਥੇ ਤੇ ਆ ਮਾਤਾ ਦੀਆਂ ਇੱਧਰ ਫੋਟੋਆਂ ਪਈਆਂ ਗੀਆਂ, ਇੱਥੇ ਅਸੀਂ ਲਾ ਦਿੰਦੇ ਜੋਤਾਂ ਮਾਤਾ ਦੀਆਂ। ਤੇ ਫਿਰ ਮੈਂ ਬਾਬੇ ਦੀ ਜੰਡ 'ਤੇ ਵੀ ਮੱਥਾ ਟੇਕ ਕੇ ਆਈ ਹਾਂ। ਉਸ ਤੋਂ ਬਾਅਦ ਆ ਕੇ ਘਰੇ ਕੰਮ ਕੁੰਮ ਕਰ ਲਿਆ ਗਾ, ਭਾਂਡੇ ਸਾਰੇ ਮਾਂਜ ਤੇ ਹੈਗੇ ਆ, ਤੇ ਹਜੇ ਕੱਪੜੇ ਲਾਹੁਣ ਵਾਲੇ ਪਏ ਆ ਤਾਰ ਤੋਂ। ਦੇਖੋ ਕੱਪੜੇ ਤਾਂ ਹੁਣ ਵੈਸੇ ਸੁੱਕ ਹੀ ਜਾਂਦੇ ਕਿਉਂਕਿ ਧੁੱਪਾਂ ਵਾਹਵਾ ਲੱਗਦੀਆਂ ਗਾ। ਬਸ ਉਹ ਤੋਂ ਬਾਅਦ ਹੁਣ ਸ਼ਾਮ ਦੀ ਰੋਟੀ ਰੂਟੀ ਬਣਾਵਾਂਗੇ। ਦੇਖਦੇ ਹਾਂ ਅੱਜ ਸਬਜ਼ੀ ਕਾਹਦੀ ਬਣਾਉਣੀ ਆ, ਆਲੂ ਮਟਰਾਂ ਦੀ ਬਣਾਵਾਂਗੇ। ਵੈਸੇ ਮੈਂ ਛੋਲਗਾ ਵੀ ਲਿਆ ਗਾ, ਛੋਲਗਾ ਵੀ ਬਹੁਤ ਵਧੀਆ ਹੈਗਾ। ਹਾਂਜੀ, ਤੇ ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਸਾਡਾ ਵਲੌਗ ਵਧੀਆ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤੇ ਮਿਲਾਂਗੇ ਆਪਾਂ ਨੈਕਸਟ ਵਲੌਗ 'ਚ। Thank you, bye.